ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਮਰਹੱਟੇ ਰਹੈਂ ਘੂਰਮਘੂਰੀ। ਜਲੰਧਰ ਜਦ ਖਾਲਸੇ ਦੇ ਕਦਮਾਂ ਵਿੱਚ ਝੁਕ ਗਿਆ ਤਾਂ ਸਭ ਸਿਰ ਕੱਢਵੇਂ ਪਠਾਨ ਸਰਦਾਰ ਤੇ ਸੂਬੇਦਾਰ ਵੱਖ-ਵੱਖ ਪਾਸੀਂ ਤਿੱਤਰ-ਬਿੱਤਰ ਹੋ ਗਏ। ਤੈਮੂਰ ਨੂੰ ਖ਼ਬਰ ਪਹੁੰਚੀ ਤਾਂ ਉਹ ਬਹੁਤ ਤੜਫਿਆ। ਉਸਨੇ ਉਬੈਦੁੱਲਾ ਖਾਨ ਦੀ ਅਗਵਾਈ ਵਿੱਚ ਫੌਰਨ 25,000 ਘੋੜਸਵਾਰ ਫੌਜ ਖਾਲਸੇ ਨੂੰ ਕੁਚਲਣ ਲਈ ਭੇਜੀ, ਪਰ ਸਿੰਘਾਂ ਨੂੰ ਤੈਮੂਰ ਦੇ ਭੇਜੇ ਇਸ ਲਸ਼ਕਰ ਦੀ ਖ਼ਬਰ ਹੋ ਗਈ। ਸਿੰਘਾਂ ਨੇ ਬਿਆਸ ਦੇ ਇੱਧਰਲੇ ਪਾਸੇ ਮੋਰਚੇ ਮੱਲ ਲਏ। ਅਸੀਂ ਆਪਣੀ ਖ਼ਬਰ ਪਠਾਣਾਂ ਨੂੰ ਨਹੀਂ ਲੱਗਣ ਦੇਣੀ ਖਾਲਸਾ ਜੀ। ਜਦ ਹੀ ਉਹ ਬਿਆਸ ਪਾਰ ਕਰਨਗੇ, ਫਿਰ ਅਸੀਂ ਸਾਹਮਣੇ ਆਵਾਂਗੇ, ਸਰਦਾਰ ਚੜ੍ਹਤ ਸਿੰਘ ਸਾਥੀ ਸਰਦਾਰਾਂ ਨੂੰ ਬੋਲੇ। ਸਿੰਘਾਂ ਦੀ ਨੀਤੀ ਸੀ ਕਿ ਇੱਕਦਮ ਅਫ਼ਗਾਨ ਸੈਨਾ ਤੇ ਟੁੱਟ ਪੈਣਗੇ ਤੇ ਉਹਨਾਂ ਦੇ ਪੈਰ ਉਖੇੜ ਦੇਣਗੇ। ਜਿਉਂ ਹੀ ਤੈਮੂਰ ਦੀ ਭੇਜੀ ਫੌਜ ਨੇ ਬਿਆਸ ਦਰਿਆ ਪਾਰ ਕੀਤਾ ਤਾਂ ਇੱਕਦਮ ਸਿੰਘਾਂ ਨੇ ਹੱਲਾ ਬੋਲ ਦਿੱਤਾ। ਅਫ਼ਗਾਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਹਨਾਂ ਨੇ ਤਾਂ ਸੋਚਿਆ ਸੀ ਕਿ ਸਿੰਘਾਂ ਨਾਲ ਜਲੰਧਰ ਪਹੁੰਚ ਕੇ ਟੱਕਰ ਹੋਵੇਗੀ ਤੇ ਜਲੰਧਰ ਹਜੇ ਬਹੁਤ ਦੂਰ ਸੀ। ਅਵੇਸਲੀ ਅਫ਼ਗਾਨ ਫੌਜ ਅਵਾਕ ਖੜੋਤੀ ਰਹਿ ਗਈ। ਜਿਉਂ-ਜਿਉਂ ਸਿੱਖ ਦਲ ਅੱਗੇ ਵਧਣ ਲੱਗਾ, ਅਫ਼ਗਾਨ ਪਿਛਾਂਹ ਨੂੰ ਖਿਸਕਣ ਲੱਗੇ। ਇਸ ਜੰਗ ਵਿੱਚ ਅਬਦਾਲੀ ਦੀ ਸੈਨਾ ਲੜ ਕੇ ਘੱਟ ਤੇ ਦਰਿਆ ਵਿੱਚ ਰੁੜ੍ਹ ਕੇ ਜ਼ਿਆਦਾ ਮਾਰੀ ਗਈ। ਸਿੰਘਾਂ ਨੂੰ ਕੁਚਲਣ ਲਈ ਅੱਗੇ ਆਈ ਫੌਜ ਸਗੋਂ ਆਪਣਾ ਤੋਪਖਾਨਾ ਸਿੰਘਾਂ ਹਵਾਲੇ ਕਰਕੇ ਦੌੜ ਗਈ। ਉਧਰ ਦਿੱਲੀ ਵਿੱਚ ਕੁਝ ਹੋਰ ਹਲਚਲ ਮੱਚੀ ਪਈ ਸੀ। ਬਾਦਸ਼ਾਹ ਮਰਾਠਿਆਂ ਤੇ ਅਫ਼ਗਾਨਾਂ ਤੋਂ ਦੁਬਕ ਕੇ ਆਪਣੇ ਮਹਿਲਾਂ ਤੋਂ ਬਾਹਰ ਹੀ ਨਹੀਂ ਨਿਕਲਦਾ ਸੀ। ਗਾਜ਼ੀ ਉਦ ਦੀਨ ਵਜ਼ੀਰ ਮਰਾਠਿਆਂ ਦੇ ਦਿੱਲੀ ਨਾਲ ਸੰਧੀ ਦੇ ਪੱਖ ਵਿੱਚ ਸੀ ਤੇ ਸੈਨਾਪਤੀ ਨਜੀਬੁ ਦੌਲਾ ਚਾਹੁੰਦਾ ਸੀ ਕਿ ਅਬਦਾਲੀ ਆਵੇ ਤੇ ਮਰਾਠਿਆਂ ਨੂੰ ਕੁਚਲ ਦੇਵੇ। ਵਜ਼ੀਰ ਨੇ ਮਰਹੱਟਿਆਂ ਵੱਲ ਤੇ ਸੈਨਾਪਤੀ ਨੇ ਅਬਦਾਲੀ ਵੱਲ ਚਿੱਠੀਆਂ ਘੱਲਾ ਦਿੱਤੀਆਂ। ਐਸੀ ਸਲਤਨਤ ਦਾ ਹੁਣ ਰੱਬ ਹੀ ਵਾਲੀ ਸੀ, ਜਿਸ ਦੇ ਅਹਿਲਕਾਰ ਹੀ ਉਸ ਦੇ ਦੁਸ਼ਮਣ ਬਣ ਗਏ ਸਨ ਤੇ ਦੋ ਵੱਡੀਆਂ ਤਾਕਤਾਂ ਨੂੰ ਦਿੱਲੀ ਸੱਦ ਰਹੇ ਸਨ। ਇੱਧਰ ਅਦੀਨਾ ਬੇਗ ਭਾਵੇਂ ਜਲੰਧਰ ਦਾ ਨਵਾਬ ਬਣ ਬੈਠਾ ਸੀ, ਪਰ ਇਹ ਚਿੰਤਾ ਉਸ ਨੂੰ ਅੰਦਰੋਂ ਅੰਦਰੀ ਖਾਈ ਜਾ ਰਹੀ ਸੀ ਕਿ ਜਦ ਹੀ ਅਬਦਾਲੀ ਹੁਣ ਪੰਜਾਬ ਆ ਵੜਿਆ ਤਾਂ ਜ਼ਰੂਰ ਉਸ ਤੋਂ ਆਪਣੇ ਪੁੱਤਰ ਤੈਮੂਰ ਦੀ ਹਤਕ ਦਾ ਬਦਲਾ ਲਵੇਗਾ। ਸੋ ਇਸ ਤੋਂ ਪਹਿਲਾਂ ਕਿ ਅਫ਼ਗਾਨ ਉਸ ਨੂੰ ਸਬਕ ਸਿਖਾਉਂਦੇ, ਉਹ ਕਿਸੇ ਵੱਡੀ ਤਾਕਤ ਨਾਲ ਹੱਥ ਮਿਲਾ ਲੈਣਾ ਚਾਹੁੰਦਾ ਸੀ ਤੇ ਉਸ ਦਾ ਇਹ ਕੰਮ ਕੋਈ ਸੱਤਾ ਦੀ ਭੁੱਖੀ ਧਿਰ ਹੀ ਕਰ ਸਕਦੀ ਸੀ। ਹਾਲਾਂਕਿ ਜਦ ਤੀਕ ਪੰਜਾਬ ਵਿੱਚ ਖਾਲਸਾ ਸੀ, ਕੋਈ ਵੀ ਤਾਕਤ ਇੱਥੇ ਸਥਾਈ ਰਾਜ ਸਥਾਪਤ ਨਹੀਂ ਕਰ ਸਕਦੀ ਸੀ, ਪਰ ਖਾਲਸੇ ਨੇ ਤਾਜਾਂ ਤਖਤਾਂ ਲਈ ਤਾਂ ਅਦੀਨੇ ਦੀ ਮਦਦ ਹਰਗਿਜ਼ ਨਹੀਂ ਕੀਤੀ ਸੀ। ਸਗੋਂ ਅਦੀਨੇ ਲਈ ਹੁਣ ਇੱਕਮਾਤਰ ਧਿਰ ਮਰਾਠੇ ਬਚਦੇ ਸਨ। ਅਦੀਨੇ ਨੂੰ ਖ਼ਬਰ ਮਿਲੀ ਕਿ ਮਰਹੱਟਿਆਂ ਨੇ ਦਿੱਲੀ ਡੇਰਾ ਕੀਤਾ ਹੋਇਆ ਹੈ। ਉਸਨੇ ਆਪਣੇ ਇੱਕ ਵਕੀਲ ਹੱਥ ਮਰਾਠਿਆਂ ਲਈ ਚਿੱਠੀ ਘੱਲੀ ਤੇ ਉਹਨਾਂ ਨੂੰ ਸਰਹੰਦ ਆਉਣ ਦਾ ਸੱਦਾ ਦਿੱਤਾ।
ਮਰਾਠਿਆਂ ਦੇ ਝੰਡੇ ਝੂਲਦੇ ਰਹਿਣ। ਮਰਾਠਾ ਸਰਦਾਰ ਰਘੂਨਾਥ ਰਾਓ ਨੂੰ ਅਦੀਨਾ ਬੇਗ ਦਾ ਸਲਾਮ। ਹੁਣ ਜਦ ਕਿ ਸਾਰੇ ਹਿੰਦੁਸਤਾਨ ਦੇ ਰਾਜੇ ਰਜਵਾੜੇ ਪੇਸ਼ਵਾਵਾਂ ਅੱਗੇ ਝੁਕ ਗਏ ਹਨ, ਤਾਂ ਅਸੀਂ ਉਮੀਦ ਕਰਦੇ ਹਾਂ ਕਿ ਮਰਾਠੇ ਸਰਦਾਰ ਪੰਜਾਬ ਦੀ ਧਰਤੀ ਨੂੰ ਵੀ ਜਲਦ ਹੀ ਭਾਗ ਲਾਉਣਗੇ। ਸਰਹੰਦ ਅਤੇ ਲਾਹੌਰ ਦੇ ਸ਼ਾਹੀ ਕਿਲ੍ਹਿਆਂ ਦੀਆਂ ਫਸੀਲਾਂ ਮਰਾਠਿਆਂ ਦੇ ਝੰਡਿਆਂ ਦੀ ਉਡੀਕ ਕਰ ਰਹੀਆਂ ਹਨ। ਜੇ ਮਰਾਠਾ ਸੈਨਾ ਸਰਹੰਦ ਵੱਲ ਚਾਲਾ ਪਾਵੇ ਤਾਂ 1 ਲੱਖ ਹਰ ਰੋਜ਼ ਦਾ ਤੇ 50,000 ਪੜਾਅ ਦਾ ਅਸੀਂ ਆਪ ਨਜ਼ਰਾਨਾ ਭੇਟ ਕਰਾਂਗੇ। ਮਰਾਠੇ ਤਾਂ ਕਦ ਤੋਂ ਪੰਜਾਬ ਵੱਲ ਨਜ਼ਰਾਂ ਗੱਡੀ ਬੈਠੇ ਸਨ। ਉਹਨਾਂ ਲਈ ਇਸ ਤੋਂ ਸੁਨਹਿਰੀ ਮੌਕਾ ਕੀ ਹੋ ਸਕਦਾ ਸੀ? ਉੱਤੋਂ ਸਰਹੰਦ ਦਾ ਫੌਜਦਾਰ ਸਮੁੰਦ ਖਾਂ ਵੀ ਦਿੱਲੀ ਤੋਂ ਆਕੀ ਸੀ ਤੇ ਅਹਿਮਦ ਸ਼ਾਹ ਦਾ ਲਾਇਆ ਹੋਇਆ ਸੀ। ਜਦੋਂ ਗਾਜ਼ੀ ਉਦ ਦੀਨ ਵਜ਼ੀਰ ਨੇ ਵੀ ਮਰਹੱਟਿਆਂ ਨੂੰ ਸਰਹੰਦ ਉੱਤੇ ਚੜ੍ਹਾਈ ਕਰਨ ਲਈ ਹੱਲਾਸ਼ੇਰੀ ਦਿੱਤੀ, ਮਰਾਠਿਆਂ ਨੂੰ ਹੁਣ ਹੋਰ ਕੀ ਚਾਹੀਦਾ ਸੀ? ਸਰਹੰਦ ਉੱਤੇ ਚੜ੍ਹਾਈ ਕਰਨ ਦਾ 1 ਲੱਖ ਰੋਜ਼ ਤੇ ਨਾਲ ਹੀ ਪੰਜਾਬ ਵੀ। ਉਹਨਾਂ ਨੂੰ ਫੌਰਨ ਸਰਹੰਦ ਵੱਲ ਕੂਚ ਕਰ ਦਿੱਤਾ। ਤੀਜੇ ਚੌਥੇ ਦਿਨ ਮਰਹੱਟੇ ਮਲ੍ਹਾਰ ਰਾਓ ਦੀ ਅਗਵਾਈ ਵਿੱਚ ਸਰਹੰਦ ਆ ਲੱਥੇ। ਅਦੀਨੇ ਨੇ ਉਹਨਾਂ ਦਾ ਸਵਾਗਤ ਕੀਤਾ। ਖੁਸ਼ਾਮਦੀਦ, ਦਿੱਲੀ ਅਤੇ ਲਾਹੌਰ ਦੀ ਟੱਕਰ ਦੇ ਸੂਬੇ ਸਰਹੰਦ ਵਿੱਚ ਮਰਾਠੇ ਸਰਦਾਰ ਦਾ ਸਵਾਗਤ ਹੈ। ਜਲਦ ਨਾਲ ਸਰਹੰਦ ਬਾਰੇ ਦੱਸੋ ਤਾਂ ਕਿ ਫਤਿਹ ਕਰਕੇ ਅੱਗੇ ਵਧੀਏ। ਮਰਾਠਾ ਸਰਦਾਰ ਰਘੂਨਾਥ ਰਾਓ ਪਤਾ ਨਹੀਂ ਜਾਂ ਤਾਂ ਸਰਹੰਦ ਨੂੰ ਕੋਈ ਛੋਟੀ-ਮੋਟੀ ਰਿਆਸਤ ਸਮਝੀ ਬੈਠਾ ਸੀ ਤੇ ਜਾਂ ਉਸ ਨੂੰ ਆਪਣੀ ਤਾਕਤ ਤੇ ਲੋੜੋਂ ਵੱਧ ਮਾਣ ਸੀ। ਪਹਿਲੇ ਹੱਲੇ ਵੇਲੇ ਹੀ ਉਸ ਨੂੰ ਸਰਹੰਦ ਦੀ ਮਜ਼ਬੂਤੀ ਤੇ ਸਮੁੰਦ ਖਾਂ ਦੀ ਤਿਆਰੀ ਦਾ ਪਤਾ ਲੱਗ ਗਿਆ ਸੀ। ਜਦ ਮਰਾਠਾ ਤੋਪਾਂ ਦੇ ਗੋਲੇ ਸਰਹੰਦ ਕਿਲ੍ਹੇ ਦੀਆਂ ਕੰਧਾਂ ਨਾਲ ਟਕਰਾ ਕੇ ਬੇਰੀ ਤੋਂ ਡਿੱਗਦੇ ਬੇਰਾਂ ਵਾਂਗ ਹੇਠਾਂ ਡਿੱਗ ਪਏ। ਅਫ਼ਗਾਨਾਂ ਦਾ ਮਜ਼ਬੂਤ ਗੜ੍ਹ ਹੈ ਸਰਹੰਦ ਤੇ ਫੌਜਦਾਰ ਸਮੁੰਦ ਖਾਂ ਦਾ ਨਾਮ ਵੀ ਲੜਾਕੇ ਸਰਦਾਰਾਂ ਵਿੱਚ ਆਉਂਦਾ ਹੈ, ਅਦੀਨੇ ਨੇ ਮਰਾਠਿਆਂ ਨੂੰ ਸੁਚੇਤ ਕਰਦਿਆਂ ਕਿਹਾ। ਲੜਾਕੂਪੁਣਾ ਤਾਂ ਸਾਡੇ ਗੁਰੀਲੇ ਪਰਖਣਗੇ ਸਮੁੰਦ ਖਾਨ ਦਾ। ਰਘੂਨਾਥ ਰਾਓ ਦੀ ਆਕੜ ਹਜੇ ਵੀ ਢਿੱਲੀ ਨਹੀਂ ਪਈ ਸੀ। ਉਸ ਨੇ ਮਸ਼ਹੂਰ ਮਰਾਠਾ ਗੁਰੀਲਿਆਂ ਦਾ ਇੱਕ ਦਸਤਾ ਤਿਆਰ ਕੀਤਾ, ਜੋ ਰਾਤ ਦੇ ਹਨੇਰੇ ਵਿੱਚ ਸਰਹੰਦ ਦੇ ਕਿਲ੍ਹੇ ਵੱਲ ਰਵਾਨਾ ਹੋਇਆ। ਅਸੀਂ ਕਿਲ੍ਹੇ ਨੂੰ ਫਤਿਹ ਕਰ ਜਲਦੀ ਹੀ ਮਸ਼ਾਲ ਬਾਲ ਕੇ ਤੁਹਾਨੂੰ ਸੁਨੇਹਾ ਦਿਆਂਗੇ ਬਾਊ, ਗੁਰੀਲਿਆਂ ਦਾ ਸਰਦਾਰ ਬੋਲਿਆ। ਪਰ ਅਗਲੀ ਰਾਤ ਬੀਤ ਜਾਣ ਤੇ ਵੀ ਮਰਾਠੇ ਗੁਰੀਲਿਆਂ ਦੀ ਕੋਈ ਸੁੱਧ-ਬੁੱਧ ਨਹੀਂ ਸੀ। ਸੂਹੀਆਂ ਨੇ ਖ਼ਬਰ ਦਿੱਤੀ ਕਿ ਸਾਰੇ ਗੁਰੀਲੇ ਅਫ਼ਗਾਨ ਬੰਦੂਕਾਂ ਨੇ ਡੇਗ ਲਏ ਹਨ। ਹੁਣ ਰਘੂਨਾਥ ਰਾਓ ਨੂੰ ਜਾਪਿਆ ਕਿ ਸਰਹੰਦ ਮਾਰਨੀ ਖਾਲਾ ਜੀ ਦਾ ਵਾੜਾ ਨਹੀਂ। ਅਗਲੇ ਕੁਝ ਦਿਨ ਮਰਾਠੇ ਸਰਹੰਦ ਨੂੰ ਘੇਰਾ ਪਾ ਕੇ ਬੈਠੇ ਤਾਂ ਰਹੇ, ਪਰ ਕੋਈ ਹੋਰ ਹੱਲਾ ਕਰਨ ਦੀ ਹਿੰਮਤ ਨਾ ਕਰ ਸਕੇ। ਸਰਹੰਦ ਨੂੰ ਘੇਰਾ ਪਾਇਆਂ ਮਰਹੱਟਿਆਂ ਨੂੰ ਕਈ ਦਿਨ ਹੋ ਗਏ ਸਨ। ਅਦੀਨਾ ਬੇਗ ਦੀ ਪੰਜਾਬ ਸੱਦੇ ਵਾਲੀ ਚਿੱਠੀ ਪੜ੍ਹ ਕੇ ਉਹ ਪੰਜਾਬ ਵੱਲ ਤੁਰ ਤਾਂ ਪਏ ਸਨ, ਪਰ ਉਹਨਾਂ ਨੂੰ ਕਿੱਥੇ ਪਤਾ ਕਿ ਸਰਹੰਦ ਐਡੀ ਵੱਡੀ ਤਾਕਤ ਹੈ।
ਰਾਹ ਵਿੱਚ ਜਦ ਦਿੱਲੀ ਸਲਤਨਤ ਨੇ ਬਿਨਾਂ ਲੜੇ ਮਰਹੱਟਿਆਂ ਅੱਗੇ ਗੋਡੇ ਟੇਕ ਦਿੱਤੇ ਤਾਂ ਉਹਨਾਂ ਦਾ ਹੰਕਾਰ ਸੱਤਵੇਂ ਅਸਮਾਨ ਤੇ ਪਹੁੰਚ ਗਿਆ। ਪਰ ਅਬਦਾਲੀ ਦੇ ਚਹੇਤੇ ਸਰਹੰਦ ਦੇ ਸੂਬੇਦਾਰ ਸਮੁੰਦ ਖਾਂ ਨੇ ਮਰਾਠਿਆਂ ਦੇ ਕੰਨੀਂ ਹੱਥ ਲਵਾ ਦਿੱਤੇ। ਅਦੀਨਾ ਬੇਗ ਭਾਵੇਂ ਮਰਾਠਿਆਂ ਸਣੇ ਆਪਣਾ ਸਾਰਾ ਤੋਪਖਾਨਾ ਕਿਲ੍ਹੇ ਦੁਆਲੇ ਬੀੜੀ ਬੈਠਾ ਸੀ, ਪਰ ਸਰਹੰਦ ਨੇ ਉਹਨਾਂ ਨੂੰ ਇੱਕ ਇੰਚ ਅੱਗੇ ਵਧਣ ਨਹੀਂ ਦਿੱਤਾ ਸੀ। ਮਰਹੱਟੇ ਜਿਹੜੇ ਲਾਹੌਰ ਅਟਕ ਤੱਕ ਜਾਣ ਦੀਆਂ ਵਿਉਂਤਾਂ ਘੜ ਕੇ ਆਏ ਸਨ, ਉਹਨਾਂ ਤੋਂ ਤਾਂ ਪਹਿਲੀ ਅੜਚਣ ਹੀ ਪਾਰ ਨਹੀਂ ਹੋ ਰਹੀ ਸੀ। ਨਿਰਾਸ਼ ਮਰਾਠਿਆਂ ਦੇ ਲਮਕੇ ਹੋਏ ਮੂੰਹ ਦੇਖ ਕੇ ਅਦੀਨਾ ਬੇਗ ਬੋਲਿਆ, ਖਾਲਸਾ ਜੀ ਇਸ ਧਰਤੀ ਦੇ ਵਾਰਸ ਹਨ। ਪੰਜਾਬ ਦੀ ਧਰਤੀ ਉਹਨਾਂ ਦੇ ਵੱਲ ਹੋ ਕੇ ਲੜਦੀ ਹੈ ਤੇ ਆਪ ਜਿੱਤਾਂ ਬਖਸ਼ਦੀ ਹੈ। ਮੇਰੀ ਮੰਨੋ ਤਾਂ ਆਪਾਂ ਸਿੰਘਾਂ ਦੀ ਮਦਦ ਲੈਂਦੇ ਹਾਂ। ਸਿੰਘ? ਉਹ ਕੌਣ ਹਨ? ਮਰਾਠਾ ਸਰਦਾਰ ਮਲ੍ਹਾਰ ਰਾਓ ਬੋਲਿਆ। ਉਹ ਪੰਜਾਬ ਦੇ ਅਸਲ ਵਾਸੀ ਹਨ, ਅਦੀਨਾ ਬੇਗ ਨੇ ਜਵਾਬ ਦਿੱਤਾ। ਤੇ ਰਹਿੰਦੇ ਕਿੱਥੇ ਹਨ? ਜੰਗਲਾਂ ਵਿੱਚ। ਜੰਗਲਾਂ ਵਿੱਚ ਰਹਿਣ ਵਾਲੇ ਸਾਡੀ ਕੀ ਮਦਦ ਕਰਨਗੇ? ਜੰਗਲਾਂ ਵਿੱਚ ਸ਼ੇਰ ਵਸਦੇ ਹਨ ਰਾਓ ਸਾਹਿਬ, ਤੇ ਉਹ ਕਿੰਨੇ ਕੁ ਲੜਾਕੇ ਹਨ ਇਹ ਤੁਸੀਂ ਨਾਦਰ ਸ਼ਾਹ ਤੇ ਅਬਦਾਲੀ ਨੂੰ ਪੁੱਛੋ। ਪਰ ਉਹ ਸਾਡੀ ਮਦਦ ਕਿਉਂ ਕਰਨਗੇ? ਸਰਹੰਦ ਨਾਲ ਉਹਨਾਂ ਦਾ ਕੀ ਵੈਰ ਹੈ? ਸਰਹੰਦ ਨਾਲ ਸਿੰਘਾਂ ਦਾ ਕੀ ਵੈਰ ਹੈ? ਇਹ ਤਾਂ ਤੁਹਾਨੂੰ ਉਹਨਾਂ ਦੇ ਆਇਆਂ ਤੇ ਹੀ ਪਤਾ ਲੱਗੇਗਾ, ਅਦੀਨਾ ਬੇਗ ਮੁਸਕਰਾਉਂਦਿਆਂ ਬੋਲਿਆ। ਤਾਂ ਫਿਰ ਛੇਤੀ ਸੱਦੋ ਉਹਨਾਂ ਨੂੰ, ਹੁਣ ਤੱਕ ਸੱਦਿਆ ਕਿਉਂ ਨਹੀਂ? ਮਲ੍ਹਾਰ ਰਾਓ ਬੋਲਿਆ। ਸਿੰਘਾਂ ਨੂੰ ਖਬਰ ਕੀਤੀ ਗਈ। ਹਾਲਾਂਕਿ ਅਦੀਨਾ ਬੇਗ ਨੂੰ ਇਹ ਡਰ ਵੀ ਸੀ ਕਿ ਕਿਤੇ ਸਿੱਖ ਤੇ ਮਰਾਠੇ ਇਕੱਠੇ ਨਾ ਹੋ ਜਾਣ, ਪਰ ਫੇਰ ਵੀ ਉਸਨੇ ਸਿੰਘਾਂ ਨੂੰ ਸਰਹੰਦ ਹਮਲੇ ਲਈ ਬੁਲਾਵਾ ਭੇਜਿਆ। ਸਰਹੰਦ ਨੂੰ ਮੁੜ ਉਜਾੜਨ ਦਾ ਵੇਲਾ ਸਿੰਘ ਕਦੋਂ ਹੱਥੋਂ ਜਾਣ ਦਿੰਦੇ ਸਨ? ਖਾਲਸਾ ਜੀ ਮਹਾਰਾਜ ਦੇ ਬਚਨ ਹਨ, ਸਰਹੰਦ ਵਿੱਚ ਗਧਿਆਂ ਨਾਲ ਹਲ ਵਾਹੇ ਜਾਣਗੇ। ਚਾਲੇ ਮਾਰੋ, ਮਹਾਰਾਜ ਦੇ ਬਚਨ ਪੂਰੇ ਹੋਣ ਦਾ ਵੇਲਾ ਆ ਗਿਆ ਹੈ, ਸਰਦਾਰ ਜੱਸਾ ਸਿੰਘ ਬੋਲੇ। ਖਾਲਸੇ ਦਲ ਨੇ ਸਰਹੰਦ ਪਹੁੰਚਣ ਵਿੱਚ ਬਹੁਤੀ ਦੇਰ ਨਹੀਂ ਲਾਈ। ਜ਼ਿਆਦਾਤਰ ਧੜੋਂ ਨੰਗੇ ਸਿੰਘਾਂ ਦੇ ਕਛਹਿਰਿਆਂ ਤੇ ਢਿੱਲੇ ਜਿਹੇ ਦੁਮਾਲੇ ਦੇਖ ਕੇ ਮਰਾਠਿਆਂ ਨੇ ਮਖੌਲ ਉਡਾਇਆ। ਉਹਨਾਂ ਲਈ ਇਹ ਹੈਰਾਨੀ ਦਾ ਸਬੱਬ ਸੀ ਕਿ ਇਹ ਲੋਕ ਕਿਸੇ ਸਲਤਨਤ ਨਾਲ ਕਿਵੇਂ ਟੱਕਰ ਲੈ ਸਕਦੇ ਹਨ, ਪਰ ਉਹ ਚੁੱਪ ਰਹੇ। ਮਰਾਠਿਆਂ ਵਿੱਚ ਘਿਰੇ ਖਲੋਤੇ ਅਦੀਨਾ ਬੇਗ ਨੂੰ ਦੇਖ ਸਰਦਾਰ ਜੱਸਾ ਸਿੰਘ ਬੋਲੇ, ਕੀ ਤੁਹਾਨੂੰ ਪੰਜਾਬ ਦੀਆਂ ਖੜਗਧਾਰੀ ਬਾਹਾਂ ਤੇ ਇਤਬਾਰ ਨਹੀਂ ਰਿਹਾ ਅਦੀਨਾ ਬੇਗ ਜੀ, ਜੋ ਦੂਰ ਦੇਸ਼ ਤੋਂ ਹੋਰ ਮਦਦ ਬੁਲਾ ਰਹੇ ਹੋ? ਅਹਿਮਦ ਸ਼ਾਹ ਮਾਰੋ ਮਾਰ ਕਰਦਾ ਆ ਰਿਹਾ ਹੈ ਖਾਲਸਾ ਜੀ, ਐਤਕੀ ਉਸ ਦੀ ਅੱਖ ਸਿਰਫ ਪੰਜਾਬ ਤੇ ਹੈ। ਪਰ ਇਸ ਦਾ ਫਿਕਰ ਕੀ ਸਿਰਫ ਤੁਹਾਨੂੰ ਹੈ? ਇਹ ਤਾਂ ਫਿਕਰ ਸਰਦਾਰ ਜੱਸਾ ਸਿੰਘ ਜੀ ਕਿ ਖਾਲਸਾ ਫਿਕਰ ਨਹੀਂ ਕਰਦਾ, ਪਰ ਇਹ ਗੱਲ ਸੱਚਮੁੱਚ ਫਿਕਰ ਕਰਨ ਵਾਲੀ ਹੈ। ਇਸ ਤੋਂ ਪਹਿਲਾਂ ਸ਼ਾਹ ਦਾ ਨਿਸ਼ਾਨਾ ਘੱਗਰ ਪਾਰ ਦਾ ਹਿੰਦੁਸਤਾਨ ਰਿਹਾ ਹੈ, ਪਰ ਇਸ ਵਾਰ ਉਹ ਪੰਜਾਬ ਉੱਤੇ ਆਪਣਾ ਸਾਰਾ ਗੁੱਸਾ ਲਾਹੁਣ ਆ ਰਿਹਾ ਹੈ। ਜਿੱਤਾਂ ਹਾਰਾਂ ਭਾਵੇਂ ਸਾਡੇ ਵੱਸ ਵਿੱਚ ਨਹੀਂ ਹਨ ਅਦੀਨਾ ਬੇਗ ਜੀ, ਪਰ ਟੱਕਰ ਲੈਣੀ ਤਾਂ ਹੱਥ ਵਿੱਚ ਹੈ। ਅਸੀਂ ਦੁਰਾਨੀਆਂ ਦਾ ਡਟ ਕੇ ਮੁਕਾਬਲਾ ਕਰਾਂਗੇ। ਤੁਸੀਂ ਹਾਰ ਜਾਓਗੇ ਤਾਂ ਮੁੜ ਜੰਗਲਾਂ ਵਿੱਚ ਚਲੇ ਜਾਓਗੇ। ਸਾਰੇ ਪੰਜਾਬ ਦੇ ਜੰਗਲ ਤੁਹਾਡੇ ਵਾਕਫ ਨੇ, ਪਰ ਮੈਂ ਕਿੱਥੇ ਜਾਵਾਂਗਾ?
ਮੈਨੂੰ ਤਾਂ ਕਿਤੇ ਢੋਈ ਨਹੀਂ ਮਿਲਣੀ। ਬਗਾਵਤ ਕਰਨ ਵਾਲਿਆਂ ਵਾਸਤੇ ਮਿਸਾਲ ਕਾਇਮ ਕਰਨ ਲਈ ਹੋ ਸਕਦਾ ਸ਼ਾਹ ਮੈਨੂੰ ਆਪਣੇ ਭੁੱਖੇ ਸ਼ੇਰਾਂ ਤੋਂ ਪੜਵਾ ਦੇਵੇ ਜਾਂ ਇਹ ਹੋ ਸਕਦਾ ਕਿ ਹਾਥੀਆਂ ਨਾਲ ਚਿਰਵਾ ਦੇਵੇ। ਅਦੀਨਾ ਬੇਗ ਤੋਂ ਡਰ ਕਾਰਨ ਬੋਲਿਆ ਵੀ ਨਹੀਂ ਜਾ ਰਿਹਾ ਸੀ। ਡਰਾਕਲ ਬੰਦਿਆਂ ਨੂੰ ਹਾਥੀ ਸ਼ੇਰ ਕੁਝ ਨਹੀਂ ਕਹਿੰਦੇ ਹੁੰਦੇ, ਤੁਸੀਂ ਫਿਕਰ ਨਾ ਕਰੋ, ਰਾਮਗੜ੍ਹੀਏ ਸਰਦਾਰ ਨੇ ਅਦੀਨੇ ਵੱਲ ਦੇਖ ਕੇ ਮਖੌਲ ਨਾਲ ਹੱਸਦਿਆਂ ਕਿਹਾ। ਇਹਨਾਂ ਨੂੰ ਕੀਮਤ ਪੁੱਛੋ। ਅਦੀਨੇ ਨੂੰ ਸਿੱਖ ਸਰਦਾਰਾਂ ਨਾਲ ਗੱਲਬਾਤ ਕਰਦਾ ਦੇਖ ਕੇ ਮਰਾਠਾ ਰਘੂਨਾਥ ਬੋਲਿਆ, ਸਰਹੰਦ ਹਮਲੇ ਵਿੱਚ ਸਾਡੀ ਮਦਦ ਕਰਨ ਦੀ ਕੀਮਤ ਪੁੱਛੋ। ਇਹ ਕਿਹੜਾ ਆ ਗਿਆ ਸਾਨੂੰ ਕੀਮਤ ਦੇਣ ਵਾਲਾ? ਜਾਪਦਾ ਅਨੰਦਪੁਰੀ ਤਾਸੀਰ ਤੋਂ ਵਾਕਫ ਨਹੀਂ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਰਘੂਨਾਥ ਰਾਓ ਦੀ ਗੱਲ ਸੁਣਦਿਆਂ ਬੋਲਿਆ। ਜੀ, ਇਹਨਾਂ ਨੂੰ ਖਾਲਸੇ ਬਾਰੇ ਜ਼ਿਆਦਾ ਪਤਾ ਨਹੀਂ, ਅਦੀਨਾ ਬੋਲਿਆ। ਜੇ ਪਤਾ ਨਹੀਂ ਤਾਂ ਲੱਗ ਜਾਵੇਗਾ, ਆਹਲੂਵਾਲੀਏ ਸਰਦਾਰ ਨੇ ਬੋਲਣਾ ਸ਼ੁਰੂ ਕੀਤਾ। ਇਹਨਾਂ ਨੂੰ ਕਹੋ ਪੈਸੇ ਟਕੇ ਆਪਣੇ ਕੋਲ ਸੰਭਾਲ ਕੇ ਰੱਖਣ, ਸਾਡੀਆਂ ਤਾਂ ਤਿੰਨ ਸ਼ਰਤਾਂ ਨੇ, ਉਹ ਸੁਣ ਲੈਣ। ਜੀ ਤੁਸੀਂ ਹੁਕਮ ਕਰੋ ਖਾਲਸਾ ਜੀ, ਅਦੀਨੇ ਨੇ ਮਰਾਠਿਆਂ ਵੱਲੋਂ ਵੀ ਹਾਮੀ ਭਰੀ। ਤੁਸੀਂ ਇਹਨਾਂ ਵਿਦੇਸ਼ੀਆਂ ਨਾਲ ਗੱਲ ਕਰ ਲਓ ਬੇਗ ਸਾਹਿਬ, ਮੁੜ ਕੇ ਹਮਕੋ ਤੁਮਕੋ ਕਰੀ ਜਾਣਗੇ। ਸਰਦਾਰ ਤਾਰਾ ਸਿੰਘ ਗੈਬੇ ਨੇ ਅਦੀਨੇ ਨੂੰ ਮਰਾਠਿਆਂ ਨਾਲ ਪਹਿਲਾਂ ਗੱਲ ਖੋਲ੍ਹ ਲੈਣ ਲਈ ਕਿਹਾ। ਅਦੀਨੇ ਨੇ ਮਲ੍ਹਾਰ ਰਾਓ ਨਾਲ ਗੱਲ ਕੀਤੀ ਤਾਂ ਉਸਨੇ ਕਿਹਾ, ਪਹਿਲਾਂ ਸ਼ਰਤਾਂ ਦੱਸੀਆਂ ਜਾਣ। ਪਹਿਲੀ ਸ਼ਰਤ ਇਹੋ ਹੈ ਕਿ ਸਰਹੰਦ ਉੱਤੇ ਪਹਿਲਾ ਹਮਲਾ ਖਾਲਸਾ ਕਰੇਗਾ, ਬਾਬਾ ਤਾਰਾ ਸਿੰਘ ਬੋਲਿਆ। ਮਨਜ਼ੂਰ, ਮਲ੍ਹਾਰ ਰਾਓ ਬੋਲਿਆ। ਮਰਾਠਿਆਂ ਨੂੰ ਹੋਰ ਕੀ ਚਾਹੀਦਾ ਸੀ? ਦੂਜੀ ਇਹ ਕਿ ਸਰਹੰਦ ਲੁੱਟਣ ਦਾ ਪਹਿਲਾ ਹੱਕ ਵੀ ਖਾਲਸੇ ਦਾ ਹੋਏਗਾ। ਔਰ ਤੀਜੀ? ਦੂਜੀ ਤੇ ਹਾਮੀ ਭਰੇ ਬਗੈਰ ਮਰਾਠਾ ਵਕੀਲ ਬੋਲਿਆ, ਤੀਜੀ ਅਸੀਂ ਤੁਹਾਨੂੰ ਸਰਹੰਦ ਫਤਿਹ ਕਰਨ ਮਗਰੋਂ ਦੱਸਾਂਗੇ। ਪਿਛਲੀਆਂ ਦੋਹੇ ਸ਼ਰਤਾਂ ਤੇ ਮਰਾਠੇ ਕਿਚ-ਕਿਚ ਜਿਹੀ ਕਰਨ ਲੱਗੇ। ਅਦੀਨੇ ਨੇ ਉਹਨਾਂ ਨੂੰ ਸਮਝਾਇਆ, ਦੇਖੋ ਰਾਓ ਸਾਹਿਬ, ਸਾਡਾ ਨੁਕਸਾਨ ਵੀ ਕੋਈ ਨਹੀਂ ਹੋਣਾ ਤੇ ਖਾਲਸੇ ਨੇ ਸਰਹੰਦ ਵੀ ਫਤਿਹ ਕਰਕੇ ਸਾਨੂੰ ਦੇ ਦੇਣੀ ਹੈ। ਕਿੰਨਾ ਕੁ ਲੁੱਟ ਲੈਣਗੇ ਸ਼ਹਿਰ ਨੂੰ, ਤੇ ਨਾਲੇ ਅਸੀਂ ਜੇ ਕੁਝ ਦਿਨ ਹੋਰ ਘੇਰਾ ਪਾ ਬੈਠੇ ਰਹੇ ਤਾਂ ਫੌਜ ਦਾ ਖਰਚਾ ਦੇਖੋ ਕਿੰਨਾ ਹੋ ਜਾਵੇਗਾ। ਸਾਰੇ ਜਮ੍ਹਾਂ ਘਟਾਓ ਕਰਕੇ ਨਫਾ ਫੇਰ ਵੀ ਸਾਡਾ ਹੀ ਹੈ। ਗੱਲ ਜਦ ਨਫੇ ਨੁਕਸਾਨ ਨੂੰ ਧਿਆਨ ਵਿੱਚ ਰੱਖ ਕੇ ਸਮਝਾਈ ਜਾਵੇ ਤਾਂ ਜਮਨਾ ਪਾਰ ਵਾਲਿਆਂ ਨੂੰ ਛੇਤੀ ਸਮਝ ਆਉਂਦੀ ਹੈ। ਸੋ ਮਰਾਠੇ ਮੰਨ ਵੀ ਗਏ। ਨਾਲੇ ਪਿਛਲੀਆਂ ਦੋ ਸ਼ਰਤਾਂ ਤਾਂ ਤਾਂ ਹੀ ਪੂਰੀਆਂ ਹੋਣਗੀਆਂ ਨਾ, ਜੇ ਸਿੰਘ ਸਰਹੰਦ ਨੂੰ ਮਾਰ ਲੈਣ, ਮਰਾਠਾ ਵਕੀਲ ਵੀ ਬੋਲਿਆ। ਮੁਗਲਾਂ ਨੇ ਕੁਰਾਨ ਤੇ ਮਰਹੱਟਿਆਂ ਨੇ ਮਹਾਂਦੇਵ ਦੀਆਂ ਸੌਹਾਂ ਖਾ ਕੇ ਸਿੰਘਾਂ ਦੀਆਂ ਤਿੰਨੇ ਸ਼ਰਤਾਂ ਮੰਨ ਲਈਆਂ। ਸਿੰਘਾਂ ਨੇ ਉਸੇ ਰਾਤ ਹੱਲੇ ਦੀ ਤਿਆਰੀ ਕੀਤੀ। ਮਰਾਠੇ ਤੇ ਮੁਗਲ ਤਾਂ ਰਾਤ ਨੂੰ ਵਿਸ਼ਰਾਮ ਲਈ ਉਪਾਰ ਕਰਨ ਲੱਗੇ ਤੇ ਸਿੰਘ ਸਰਹੰਦ ਉੱਤੇ ਹੱਲੇ ਦੀ ਤਿਆਰੀ ਵਿੱਚ ਰੁੱਝ ਗਏ। ਤਰਕੀਬ ਇਹ ਸੀ ਤੇ ਸਾਦੀ ਸੀ ਕਿ ਰਾਤੋਂ ਰਾਤ ਕਿਲ੍ਹੇ ਦੀਆਂ ਕੰਧਾਂ ਤੇ ਚੜ੍ਹ ਕੇ ਕਿਲ੍ਹਾ ਮਾਰ ਲੈਣਾ ਹੈ ਤੇ ਫੇਰ ਸ਼ਹਿਰ ਦੇ ਦਰਵਾਜ਼ੇ ਖੋਲ੍ਹ ਦੇਣੇ ਹਨ। ਹੁਣ ਜੇ ਕਿਸੇ ਹੋਰ ਸ਼ਹਿਰ ਦਾ ਕੋਈ ਹੋਰ ਕਿਲ੍ਹਾ ਹੁੰਦਾ ਤਾਂ ਹੋ ਸਕਦਾ ਰਾਤ ਵੀ ਲੱਗ ਜਾਂਦੀ, ਪਰ ਇਹ ਤਾਂ ਸਰਹੰਦ ਸੀ। ਸਗਲ ਬ੍ਰਹਿਮੰਡ ਵਿੱਚ ਜੇ ਕੋਈ ਸ਼ਹਿਰ ਸਿੰਘਾਂ ਨੂੰ ਸਭ ਤੋਂ ਵੱਧ ਰੜਕਦਾ ਸੀ ਤਾਂ ਉਹ ਸਰਹੰਦ ਹੀ ਸੀ। ਇਸ ਨੂੰ ਢਹਿ ਢੇਰੀ ਕਰਨ ਲਈ ਤਾਂ ਸਿੰਘਾਂ ਨੂੰ ਕੋਈ ਬਹਾਨਾ ਵੀ ਨਹੀਂ ਚਾਹੀਦਾ ਸੀ।
ਰਾਤ ਦਾ ਪਹਿਲਾ ਪਹਿਰ ਪੂਰਾ ਵੀ ਨਹੀਂ ਬੀਤਿਆ ਸੀ ਕਿ ਸਿੰਘਾਂ ਨੇ ਕਿਲ੍ਹਾ ਮਾਰ ਲਿਆ। ਜਿਹੜੀ ਸਰਹੰਦ ਨੂੰ ਘੇਰਾ ਪਾ ਕੇ ਮਰਾਠੇ 8 ਦਿਨ ਤੋਂ ਬੇਚਾਰਗੀ ਦੀ ਹਾਲਤ ਵਿੱਚ ਬੈਠੇ ਸਨ, ਸਿੰਘਾਂ ਲਗਭਗ ਅੱਧੇ ਪਹਿਰ ਵਿੱਚ ਹੀ ਫਤਿਹ ਕਰ ਲਈ। ਪਹਿਲਾਂ ਜਿਨ੍ਹਾਂ ਧੜੋਂ ਨੰਗੇ ਸਿੰਘਾਂ ਦੇ ਪਾਟੇ ਜਿਹੇ ਭੂਰੇ ਲੰਬੇ ਕਛਹਿਰਿਆਂ, ਸੂਧੇ ਦਾੜ੍ਹਿਆਂ ਤੇ ਢਿੱਲੇ ਜਿਹੇ ਦੁਮਾਲੇ ਦੇਖ ਕੇ ਮਰਾਠਿਆਂ ਨੇ ਮਖੌਲ ਉਡਾਇਆ ਸੀ, ਜਦ ਉਹਨਾਂ ਸਿੰਘਾਂ ਨੇ ਹੀ ਅੱਖ ਦੇ ਫੋਰ ਵਿੱਚ ਸਰਹੰਦ ਤੇ ਹਮਲਾ ਕੀਤਾ ਤੇ ਮਾਰ ਵੀ ਲਈ, ਤਾਂ ਮਰਹੱਟਿਆਂ ਦੀਆਂ ਖਾਨਿਓਂ ਗਈਆਂ। ਹੁਣ ਉਹਨਾਂ ਨੂੰ ਇਹ ਸਿੱਖ ਉਹ ਵੀ ਸਾਵੇਂ ਨਹੀਂ ਲੱਗ ਰਹੇ ਸਨ ਜੋ ਸਰਹੰਦ ਉੱਤੇ ਹੱਲਾ ਕਰਨ ਲਈ ਅਦੀਨੇ ਨੇ ਸੱਦੇ ਸਨ। ਹੁਣ ਤਾਂ ਇਹ ਕੋਈ ਹੋਰ ਜਾਪ ਰਹੇ ਸਨ। ਸਿੰਘਾਂ ਦੀਆਂ ਲਾਲ ਅੱਖਾਂ, ਚੜ੍ਹੇ ਮੁਛਹਿਰੇ, ਦੁਮਾਲਿਆਂ ਤੇ ਝੂਲਦੇ ਫਰਲੇ ਤੇ ਰੌਦਰ ਰੂਪ ਤੱਕ ਕੇ ਹੁਣ ਮਰਾਠੇ ਹੈਰਾਨ ਹੋ ਰਹੇ ਸਨ। ਉਹਨਾਂ ਦੇ ਤਾਂ ਚਿੱਤ ਚੇਤੇ ਵੀ ਨਹੀਂ ਸੀ ਕਿ ਇਹ ਜਾਂਗਲੀ ਜਿਹੇ ਜਾਪਣ ਵਾਲੇ ਇਹ ਸਿੱਖ ਐਡੇ ਲੜਾਕੇ ਹੋਣਗੇ। ਗਿਲਜੀਆਂ ਅੱਗੇ ਅੱਜ ਤੱਕ ਕੋਈ ਅੜਿਆ ਨਹੀਂ ਸੀ ਤੇ ਸਿੰਘ ਕਦੇ ਕਿਸੇ ਤੋਂ ਹਾਰੇ ਨਹੀਂ ਸਨ। ਮਰਾਠਿਆਂ ਦੀ ਉਂਗਲਾਂ ਮੂੰਹ ਵਿੱਚ ਪੈ ਗਈਆਂ ਤੇ ਜਦ ਕਿਲ੍ਹੇ ਦੀਆਂ ਕੰਧਾਂ ਤੋਂ ਆਵਾਜ਼ ਆਈ, ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੇ ਮਨ ਨੂੰ ਭਾਵੇ, ਸਤਿ ਸ੍ਰੀ ਅਕਾਲ। ਗਿਲਜੀਆਂ ਨੇ ਵੀ ਕਿੱਥੇ ਸੋਚਿਆ ਸੀ ਕਿ ਸਿੰਘ ਸਰਹੰਦ ਉੱਤੇ ਆ ਪੈਣਗੇ। ਉਹਨਾਂ ਦੀ ਇੰਨੀ ਤਿਆਰੀ ਅਦੀਨੇ ਤੇ ਮਰਾਠਿਆਂ ਲਈ ਬਹੁਤ ਸੀ, ਪਰ ਸਿੰਘਾਂ ਲਈ ਇਹ ਬਹੁਤ ਤਿਆਰੀ ਕੁਝ ਵੀ ਨਹੀਂ ਸੀ। ਹਰਫਲੇ ਹੋਏ ਗਿਲਜੀਆਂ ਨੇ ਕਿਲ੍ਹਾ ਛੱਡ ਕੇ ਭੱਜਣ ਵਿੱਚ ਬਹੁਤੀ ਦੇਰ ਨਾ ਲਾਈ। ਹੋਰ ਤਾਂ ਹੋਰ ਅਬਦਾਲੀ ਦਾ ਲੜਾਕਾ ਤੇ ਚਹੇਤਾ ਸਮੁੰਦ ਖਾਂ ਵੀ ਘੋੜੇ ਨੂੰ ਅੱਡੀ ਲਾ ਕੇ ਭੱਜਦਾ ਹੋਇਆ ਸਿੰਘਾਂ ਨੇ ਘੋੜੇ ਤੋਂ ਲਾਹਿਆ। ਸ਼ਹਿਰ ਦੇ ਦਰਵਾਜ਼ੇ ਤਾਂ ਭਾਵੇਂ ਸਿੰਘਾਂ ਨੇ ਰਾਤ ਨੂੰ ਹੀ ਖੋਲ੍ਹ ਦਿੱਤੇ ਸਨ, ਪਰ ਦਲ ਖਾਲਸਾ ਅੰਮ੍ਰਿਤ ਵੇਲੇ ਸਰਹੰਦ ਵਿੱਚ ਦਾਖਲ ਹੋਇਆ। ਸਿੰਘਾਂ ਦੀ ਦੂਜੀ ਸ਼ਰਤ ਪੂਰੀ ਹੋ ਰਹੀ ਸੀ। ਹੁਣ ਮਰਾਠਿਆਂ ਨੂੰ ਛੇਤੀ ਤੀਜੀ ਸ਼ਰਤ ਦੇ ਪੂਰੀ ਹੋ ਜਾਣ ਦੀ ਉਡੀਕ ਸੀ, ਤਾਂ ਕਿ ਉਹ ਵੀ ਸ਼ਹਿਰ ਉੱਤੇ ਹੱਲਾ ਬੋਲ ਸਕਣ ਤੇ ਖਜ਼ਾਨੇ ਵਿੱਚੋਂ ਕੁਝ ਉਹਨਾਂ ਦੇ ਹੱਥ ਵੀ ਲੱਗੇ। ਕਿਲ੍ਹਾ ਫਤਿਹ ਕਰ ਲੈਣ ਮਗਰੋਂ ਸ਼ਰਤ ਅਨੁਸਾਰ ਅਗਲਾ ਸਾਰਾ ਦਿਨ ਸਰਹੰਦ ਸਿੰਘਾਂ ਦਾ ਸੀ। ਉਹਨਾਂ ਸ਼ਹਿਰ ਨੂੰ ਰੱਜ ਕੇ ਕੁੱਟਿਆ ਤੇ ਲੁੱਟਿਆ। ਸਭ ਕੀਮਤੀ ਵਸਤਾਂ ਤੇ ਖਜ਼ਾਨਾ ਸਿੰਘਾਂ ਆਪਣੇ ਡੇਰੇ ਤੇ ਪਹੁੰਚਾ ਦਿੱਤਾ। ਸਭ ਚੰਗੇ ਘੋੜੇ ਆਪਣੇ ਕਬਜ਼ੇ ਵਿੱਚ ਕਰ ਲਏ। ਮਰਾਠਾ ਸੂਹੀਆਂ ਨੇ ਆਪਣੇ ਫੌਜਦਾਰਾਂ ਨੂੰ ਦੱਸਿਆ ਕਿ ਸਰਹੰਦ ਤਾਂ ਮਾਨੋ ਸੋਨੇ ਚਾਂਦੀ ਤੇ ਹੀਰੇ ਲਾਲਾਂ ਦਾ ਸਮੁੰਦਰ ਹੈ ਤੇ ਲੁੱਟ ਦਾ ਮਾਲ ਲੱਦਣ ਲਈ ਸੈਂਕੜੇ ਊਂਠ ਹੋਰ ਮੰਗਵਾਉਣੇ ਪੈਣਗੇ। ਮਰਾਠਿਆਂ ਦੀਆਂ ਬਾਛਾਂ ਖਿਲ ਗਈਆਂ। ਉਹਨਾਂ ਨੂੰ ਹੁਣ ਲੁੱਟ ਦੀ ਖਿੱਚ ਹੋ ਰਹੀ ਸੀ। ਕੁਝ ਸੂਹੀਆਂ ਨੇ ਇਹ ਵੀ ਦੱਸਿਆ, ਸਿੰਘ ਸ਼ਹਿਰ ਵਿੱਚ ਬੜੀ ਭਾਰੀ ਤਬਾਹੀ ਤੇ ਲੁੱਟ ਮਚਾ ਰਹੇ ਹਨ ਰਾਓ ਸਾਹਿਬ। ਉਹਨਾਂ ਇੰਨਾ ਖਜ਼ਾਨਾ ਇਕੱਠਾ ਕਰ ਲਿਆ ਹੈ ਕਿ ਲੱਦਣ ਲਈ ਗਧੇ ਮੰਗਵਾਏ ਹਨ। ਹੁਣ ਤਾਂ ਮਰਾਠੇ ਦੰਦ ਕਰੀਚ ਰਹੇ ਸਨ। ਮੱਖਣ ਮੱਖਣ ਲਾਹ ਕੇ ਉਹ ਲੈ ਜਾਣਗੇ ਤੇ ਸਾਡੇ ਪੱਲੇ ਬਸ ਲੱਸੀ ਰਹਿ ਜਾਵੇਗੀ। ਸੋ ਵਾਅਦੇ ਨੂੰ ਤੋੜਦੇ ਹੋਏ ਉਹ ਪਹਿਲੇ ਦਿਨ ਆਥਣ ਨੂੰ ਹੀ ਸ਼ਹਿਰ ਵੱਲ ਨੂੰ ਹੋ ਤੁਰੇ। ਉਹਨਾਂ ਦੇ ਚਿੱਤ ਵੀ ਸੀ ਕਿ ਜਿੰਨਾ ਸਿੰਘਾਂ ਨੇ ਲੁੱਟ ਲਿਆ ਸੋ ਲੁੱਟ ਲਿਆ, ਹੁਣ ਕਿਸੇ ਤਰੀਕੇ ਖਜ਼ਾਨੇ ਨਾਲ ਲੱਦੇ ਗਧਿਆਂ ਨੂੰ ਤਾਂ ਰੋਕ ਲਿਆ ਜਾਏ। ਪਰ ਜਿਉਂ ਹੀ ਮਰਾਠੇ ਸਰਹੰਦ ਦੇ ਦਰਵਾਜ਼ਿਆਂ ਤੋਂ ਅੰਦਰ ਦਾਖਲ ਹੋਏ, ਤਾਂ ਉਹਨਾਂ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ। ਗਧਿਆਂ ਉੱਤੇ ਤਾਂ ਕੋਈ ਖਜ਼ਾਨਾ ਨਹੀਂ ਲੱਦਿਆ ਹੋਇਆ ਸੀ, ਉਹਨਾਂ ਮਗਰ ਤਾਂ ਹਲ ਪਾਏ ਹੋਏ ਸਨ ਤੇ ਸਭ ਮੁਖੀ ਸਰਦਾਰ ਸਰਹੰਦ ਵਿੱਚ ਗਧਿਆਂ ਨਾਲ ਹਲ ਵਾਹ ਰਹੇ ਸਨ। ਅਦੀਨੇ ਨੇ ਸਾਰੀ ਵਾਰਤਾ ਖੋਲ੍ਹ ਕੇ ਮਰਾਠਿਆਂ ਨੂੰ ਦੱਸੀ। ਇਹੀ ਸਿੰਘਾਂ ਦੀ ਤੀਜੀ ਸ਼ਰਤ ਸੀ ਰਾਓ ਸਾਹਿਬ, ਇਹਨਾਂ ਦੇ ਗੁਰੂ ਦਾ ਬਚਨ ਸੀ ਕਿ ਸਰਹੰਦ ਵਿੱਚ ਗਧਿਆਂ ਨਾਲ ਹਲ ਵਾਹੇ ਜਾਣਗੇ, ਸੋ ਇਹ ਉਹੀ ਪੁਗਾ ਰਹੇ ਹਨ। ਕੈਸੇ ਲੋਕ ਨੇ ਇਹ, ਸੱਚਮੁੱਚ ਜਾਂਗਲੀ, ਮਹਿਲ ਹਵੇਲੀਆਂ ਖਜ਼ਾਨਿਆਂ ਨਾਲ ਭਰੀਆਂ ਹੋਈਆਂ ਨੇ ਤੇ ਇਹ ਇੱਥੇ ਸ਼ਹਿਰ ਦੀ ਮਿੱਟੀ ਛਾਣਨ ਤੇ ਲੱਗੇ ਹੋਏ ਹਨ। ਮਰਾਠਾ ਰਘੂਨਾਥ ਰਾਓ ਬੋਲਿਆ। ਤਦ ਹੀ ਉਸ ਦਾ ਵਕੀਲ ਕੋਲ ਆਇਆ ਤੇ ਕਹਿਣ ਲੱਗਾ, ਇਹ ਤਾਂ ਅਦੀਨੇ ਦਾ ਦੱਸਣਾ ਹੀ ਹੈ ਨਾ ਬਾਊ ਕਿ ਸਿੰਘ ਗੁਰੂ ਦੇ ਬੋਲ ਪੁਗਾ ਰਹੇ ਹਨ। ਕੀ ਪਤਾ ਉਹ ਧਰਤੀ ਵਿੱਚ ਦੱਬੇ ਖਜ਼ਾਨੇ ਨੂੰ ਉਖਾੜ ਰਹੇ ਹੋਣ ਤੇ ਅਦੀਨੇ ਤੇ ਇਹਨਾਂ ਦੀ ਸੰਧੀ ਹੋ ਚੁੱਕੀ ਹੋਵੇ ਕਿ ਉਹ ਖਜ਼ਾਨਾ ਆਪਸ ਵਿੱਚ ਵੰਡ ਲੈਣਗੇ। ਇਹ ਨਾ ਹੋਵੇ ਬਾਊ ਕਿ ਸਿੰਘ ਸਾਰਾ ਖਜ਼ਾਨਾ ਸਾਂਭ ਲੈਣ ਤੇ ਆਪਾਂ ਦੇਖਦੇ ਹੀ ਰਹਿ ਜਾਈਏ। ਵਕੀਲ ਦੀ ਗੱਲ ਸੁਣਦਿਆਂ ਮਰਾਠੇ ਰਾਓ ਦਾ ਮੱਥਾ ਠਣਕਿਆ। ਉਸ ਜਾਤਾ ਕਿ ਕਿਤੇ ਇਹ ਗੱਲ ਸੱਚ ਹੀ ਨਾ ਹੋਵੇ ਤੇ ਅਸੀਂ ਹੱਥ ਮਲਦੇ ਹੀ ਰਹਿ ਜਾਈਏ। ਅਦੀਨੇ ਨੂੰ ਸੁਨੇਹਾ ਘੱਲਿਆ ਗਿਆ। ਦੋਹਾਂ ਬੇੜੀਆਂ ਵਿੱਚ ਸਵਾਰ ਦੀਨਾ ਬੇਗ ਭੱਜਿਆ ਆਇਆ। ਉਹ ਕਿਸੇ ਧਿਰ ਦਾ ਗੁੱਸਾ ਸਹਿਣ ਦੀ ਸਥਿਤੀ ਵਿੱਚ ਨਹੀਂ ਸੀ। ਮੌਕਾ ਪ੍ਰਸਤ ਬੰਦੇ ਉਂਝ ਵੀ ਡਰੂ ਕਿਸਮ ਦੇ ਹੀ ਹੁੰਦੇ ਹਨ। ਜੇ ਇਹਨਾਂ ਆਪਣੇ ਗੁਰੂ ਦਾ ਬਚਨ ਪਾਲਣਾ ਵੀ ਸੀ ਕਿ ਇੱਥੇ ਗਧਿਆਂ ਨਾਲ ਹਲ ਫੇਰੇ ਜਾਣਗੇ, ਤਾਂ ਕੀ ਉਹ ਸੰਕੇਤਕ ਨਹੀਂ ਹੋ ਸਕਦਾ ਸੀ? ਇਹਨਾਂ ਨੂੰ ਕਹੋ ਕਿ ਮਰਾਠਿਆਂ ਦੇ ਸਬਰ ਦਾ ਪਿਆਲਾ ਹੁਣ ਭਰ ਚੁੱਕਾ ਹੈ। ਅਦੀਨਾ ਭੱਜਿਆ ਭੱਜਿਆ ਸਰਦਾਰ ਜੱਸਾ ਸਿੰਘ ਕੋਲ ਗਿਆ ਤੇ ਬੋਲਿਆ, ਤੁਸੀਂ ਆਪਣੀਆਂ ਤਿੰਨੇ ਸ਼ਰਤਾਂ ਪੂਰੀਆਂ ਕਰਵਾ ਲਈਆਂ ਨੇ ਖਾਲਸਾ ਜੀ, ਹੁਣ ਮਰਾਠਿਆਂ ਨੂੰ ਵੀ ਸ਼ਹਿਰ ਲੁੱਟਣ ਦਾ ਮੌਕਾ ਦਿਓ। ਮਰਾਠੇ ਲੁੱਟੀ ਜਾਣ ਸ਼ਹਿਰ ਨੂੰ, ਅਸੀਂ ਉਹਨਾਂ ਦੇ ਰਾਹ ਵਿੱਚ ਨਹੀਂ ਆਵਾਂਗੇ। ਅਸੀਂ ਤਾਂ ਮਹਾਰਾਜ ਦੇ ਬੋਲਾਂ ਤੇ ਫੁੱਲ ਚੜ੍ਹਾ ਰਹੇ ਹਾਂ। ਇਸ ਤੋਂ ਪਹਿਲਾਂ ਕਿ ਸਰਦਾਰ ਜੱਸਾ ਸਿੰਘ ਕੁਝ ਕਹਿੰਦੇ, ਬਾਬਾ ਤਾਰਾ ਸਿੰਘ ਬੋਲਿਆ, ਤੁਸੀਂ ਦਰੁਸਤ ਫਰਮਾਇਆ ਹੈ, ਪਰ ਜੇ ਸ਼ਹਿਰ ਲੁੱਟਦਿਆਂ ਸਿੰਘਾਂ ਤੇ ਮਰਾਠਿਆਂ ਦੀ ਕੋਈ ਝੜਪ ਹੋ ਗਈ ਤਾਂ ਐਵੇਂ ਵਾਧੂ ਦਾ ਕਲੇਸ਼ ਖੜ੍ਹਾ ਹੋਵੇਗਾ। ਨਾਲੇ ਮਰਾਠੇ ਤਾਂ ਵਿਦੇਸ਼ੀ ਹਨ, 4 ਦਿਨਾਂ ਨੂੰ ਮੁੜ ਜਾਣਗੇ। ਪੰਜਾਬ ਤਾਂ ਤੁਹਾਡਾ ਹੀ ਹੈ, ਸਰਹੰਦ ਨੂੰ ਕਦੇ ਫੇਰ ਢਹਿ ਢੇਰੀ ਕਰ ਲਿਓ। ਇਹੀ ਗੱਲ ਮਰਾਠਿਆਂ ਨੂੰ ਵੀ ਕਹਿ ਕੇ ਆਇਆ ਹੈ ਕਿ ਉੱਥੇ ਕੁਝ ਹੋਰ ਕਿਹਾ ਸੀ? ਜੇ ਨਹੀਂ ਕਿਹਾ ਤਾਂ ਜਾ ਕੇ ਹੁਣ ਕਹਿ ਦੇ ਕਿ ਆਪਣੇ ਆਪ ਨੂੰ ਪ੍ਰਾਹੁਣੇ ਹੀ ਜਾਣਨ ਤੇ 4 ਦਿਨਾਂ ਨੂੰ ਆਪ ਹੀ ਮੁੜ ਜਾਣ, ਨਹੀਂ ਫਿਰ ਕੋਈ ਕਾਬਲੋਂ ਆਇਆ ਹੋਵੇ ਭਾਵੇਂ ਪੂਨਿਓਂ, ਸਾਨੂੰ ਮੋੜਨਾ ਆਉਂਦਾ ਹੈ। ਬਾਬਾ ਤਾਰਾ ਸਿੰਘ ਗੈਬਾ ਬੋਲਿਆ। ਸਿੰਘ ਸਰਹੰਦ ਵਿੱਚੋਂ ਬਾਹਰ ਨੂੰ ਤੁਰ ਪਏ ਤੇ ਮਰਾਠੇ ਮਹਿਲਾਂ ਹਵੇਲੀਆਂ ਵਿੱਚ ਵੜ ਗਏ। ਪਰ ਥੋੜ੍ਹੇ ਸਮੇਂ ਵਿੱਚ ਹੀ ਉਹਨਾਂ ਨੂੰ ਪਤਾ ਲੱਗ ਗਿਆ ਕਿ ਉਹਨਾਂ ਦੇ ਲੁੱਟਣ ਲਈ ਬਹੁਤਾ ਕੁਝ ਛੱਡਿਆ ਨਹੀਂ ਸਿੰਘਾਂ ਨੇ ਸ਼ਹਿਰ ਵਿੱਚ। ਜਿਹੜੀ ਹਵੇਲੀ ਵਿੱਚ ਜਾਇਆ ਕਰਨ, ਲੁੱਟੀ ਪੁੱਟੀ ਮਿਲਿਆ ਕਰੇ, ਸਾਰੇ ਮਹਿਲ ਖਾਲੀ। ਮਰਾਠੇ ਕਲਪ ਗਏ। ਉਹਨਾਂ ਸ਼ਹਿਰ ਵਿੱਚ ਬਚੇ ਰਹਿ ਗਏ ਕੁਝ ਸਿੰਘਾਂ ਤੇ ਹਮਲਾ ਕਰ ਦਿੱਤਾ, ਪਰ ਸਿੰਘਾਂ ਨਾਲ ਭਿੜੇ ਮਰਾਠੇ ਸਗੋਂ ਆਪਣਾ ਮਾਲ ਵੀ ਖੁਹਾ ਬੈਠੇ। ਹੁਣ ਰਾਓ ਨੇ ਤਰਕੀਬ ਬਣਾਈ ਕਿ ਸਿੰਘਾਂ ਨੇ ਸਾਰਾ ਖਜ਼ਾਨਾ ਆਪਣੇ ਡੇਰੇ ਵਿੱਚ ਜਮ੍ਹਾਂ ਕਰ ਲਿਆ ਹੈ, ਸੋ ਮਰਾਠਿਆਂ ਨੂੰ ਉਹਨਾਂ ਦੇ ਡੇਰੇ ਤੇ ਪੈਣਾ ਚਾਹੀਦਾ ਹੈ ਤੇ ਸਾਰਾ ਡੇਰਾ ਲੁੱਟ ਲੈਣਾ ਚਾਹੀਦਾ ਹੈ। ਮਰਾਠੇ ਸਿੰਘਾਂ ਵੱਲ ਹਮਲਾਵਰ ਰੁੱਖ ਨਾਲ ਦੌੜੇ। ਮਰਾਠਿਆਂ ਤੇ ਸਿੰਘਾਂ ਦੀ ਝੜਪ ਤੋਂ ਡਰਦੇ ਅਦੀਨੇ ਨੇ ਇਹ ਖਬਰ ਸਿੰਘਾਂ ਤੀਕ ਪਹੁੰਚਾ ਦਿੱਤੀ। ਜਿਉਂ ਹੀ ਮਰਾਠਿਆਂ ਨੇ ਸਿੰਘਾਂ ਦੇ ਡੇਰੇ ਤੇ ਹੱਲਾ ਬੋਲਣ ਲਈ ਚੜ੍ਹਾਈ ਕੀਤੀ ਤਾਂ ਅੱਗੋਂ ਸਿੰਘਾਂ ਦੇ ਸੁਚੇਤ ਹੋਣ ਕਾਰਨ ਉਹਨਾਂ ਨੇ ਰਾਮਜੰਗਿਆਂ ਦੇ ਮੂੰਹ ਖੋਲ੍ਹ ਦਿੱਤੇ। ਗੋਲੀਆਂ ਦਾ ਮੀਂਹ ਚੜ੍ਹੇ ਆਉਂਦੇ ਮਰਾਠਿਆਂ ਉੱਤੇ ਵਰ੍ਹਿਆ ਤੇ ਉਹ ਗੜਿਆਂ ਵਾਂਗ ਘੋੜਿਆਂ ਤੋਂ ਡਿੱਗਣ ਲੱਗੇ। ਬਰਛਿਆਂ ਵਾਲਿਆਂ ਮਰਾਠਿਆਂ ਦੇ ਬਰਛੇ ਹੱਥਾਂ ਵਿੱਚ ਹੀ ਰਹਿ ਗਏ ਤੇ ਸਿੰਘਾਂ ਦੀਆਂ ਗੋਲੀਆਂ ਨੇ ਉਹਨਾਂ ਨੂੰ ਢੇਰ ਕਰ ਦਿੱਤਾ। ਸਿੰਘਾਂ ਨੇ ਦਲ ਨੂੰ ਪਹਿਲਾਂ ਹੀ ਕਈ ਹਿੱਸਿਆਂ ਵਿੱਚ ਵੰਡ ਦਿੱਤਾ ਸੀ। ਕਈ ਪਾਸਿਆਂ ਤੋਂ ਪਈ ਮਾਰ ਮਰਾਠੇ ਸਹਾਰ ਨਾ ਸਕੇ। ਦੋ ਕੁ ਕੋਹ ਤਾਂ ਉਹਨਾਂ ਸਿੰਘਾਂ ਦਾ ਪਿੱਛਾ ਕੀਤਾ, ਪਰ ਮਗਰੋਂ ਭਿਆਂ ਹੋ ਗਈ। ਸਿੰਘਾਂ ਦਾ ਡੇਰਾ ਲੁੱਟਣ ਚੜ੍ਹੇ ਮਰਾਠੇ ਆਪਣੇ ਸੈਂਕੜੇ ਸਿਪਾਹੀ ਮਰਵਾ ਕੇ ਪਿੱਛੇ ਮੁੜ ਪਏ। ਮਰਹੱਟਿਆਂ ਨਾਲ ਤਾਂ ਉਹ ਹੋਈ ਜਿਵੇਂ ਬਾਜ਼ ਬਟੇਰਿਆਂ ਤੇ ਅਚਨਚੇਤ ਟੁੱਟ ਕੇ ਪੈ ਜਾਣ। ਖਜ਼ਾਨਾ ਲੁੱਟਣ ਗਏ ਮਰਹੱਟੇ ਛਿੱਤੇ ਜਿਹੇ ਪੈ ਕੇ ਆਪਣੀ ਸੈਨਾ ਨਾਲ ਆ ਰਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।